ਅੱਜ ਆਪਾਂ ਅjnਾਲੇ ਦੇ ਵਿੱਚ ਕਿਉਂਕਿ ਤੁਹਾਨੂੰ ਪਤਾ ਕਿ ਪੰਜਾਬ ਚ ਸਾਡੇ ਕਣਕ ਥੋੜੀ ਜੀ ਬਜ ਏਰੀਆ ਦੇ ਵਿੱਚ ਲੇਟ ਆਉਂਦੀ ਆ ਮੰਡੀਆਂ ਦੇ ਵਿੱਚ ਖਾਸ ਤੌਰ ਤੇ ਸਾਡੇ ਬਾਰਡਰ ਵਾਲੇ ਏਰੀਏ ਤੇ ਥੋੜੀ ਲੇਟ ਹੋ ਜਾਂਦੀ ਆ ਸੋ ਅੱਜ ਬਕਾਇਦਾ ਜਿਹੜੀ ਰਤੀ ਕਾਫੀ ਸਾਡੀਆਂ ਢੇਰੀਆਂ ਆਈਆਂ ਕਿਸਾਨ ਲੈ ਕੇ ਆਏ ਆ ਅੱਜ ਅਸੀਂ ਖਰੀਦ ਜਿਹੜੀ ਆ ਅjnਾਲੇ ਦੀਆਂ ਨੋ ਦੀਆਂ ਨੋ ਮੰਡੀਆਂ ਦੇ ਵਿੱਚ ਜਿਹੜੀ ਸ਼ੁਰੂ ਕਰ ਰਹੇ ਉਹ ਸਾਰੇ ਹੀ ਪ੍ਰਬੰਧ ਜਿਹੜੇ ਉਹ ਮੁਕੰਮਲ ਕੀਤੇ ਬਾਹਰਦਾਨੇ ਤੋਂ ਲੈ ਕੇ ਬਾਥੂਮਾ ਤੱਕ ਪਾਣੀ ਤੱਕ ਲਾਈਟ ਤੱਕ ਛੜਕਾਂ ਤੱਕ ਹਾਥੀ ਨਾ ਕਿਸਾਨਾਂ ਨੂੰ ਕੋਈ ਸਮੱਸਿਆ ਆਵੇ ਨਾ ਆੜਤੀਆਂ ਨੂੰ ਕੋਈ ਸਮੱਸਿਆ ਆਵੇ ਨਾ ਮਜ਼ਦੂਰਾਂ ਨੂੰ ਕੋਈ ਸਮੱਸਿਆ ਆਵੇ ਇਦਾਂ ਦੇ ਪ੍ਰਬੰਧ ਜਿਹੜੇ ਮੰਡੀ ਦੇ ਵਿੱਚ ਕੀਤੇ ਉਹ ਪਹਿਲੀ ਢੇਰੀ ਜਿਹੜੀ ਅੱਜ ਆਪਾਂ ਗੁੱਦੂਈ ਤੋੜਾਂ ਦੀ ਜਿਹੜੇ ਆਪਣੇ ਜੀਤ ਦੇ ਨਮੰਦਗਾਰ ਨੇ ਉਹਨਾਂ ਦੀ ਪਹਿਲੀ ਢੇਰੀ ਸੀਗੀ ਉਹ ਬੀਦੂ ਬੜੀ ਖੁਸ਼ ਹੋਈ ਉਹ ਕਹਿੰਦੇ ਹੁਣੇ ਸ਼ਾਮ ਤੱਕ ਪੈਸੇ ਪੈ ਜਾਣੇ ਆ ਮਤਲਬ ਸੀ ਰੋਜ਼ ਦੇ ਰੋਜ਼ ਪੈਸੇ ਜਿਹੜੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੁੱਖ ਮੰਤਰੀ ਸਾਹਿਬ ਜੀ ਨੇ ਇਦਾਂ ਦਾ ਪ੍ਰਬੰਧ ਕੀਤਾ ਕਿ ਅਸੀਂ ਰੋਜ਼ ਦੇ ਰੋਜ਼ ਹਰ ਕਿਸਾਨ ਦੇ ਪੈਸੇ ਜਿਉਂ ਹੀ ਮਤਲਾਈ ਹੋਊਗੀ ਉਸੇ ਦੇ ਉਹਦੇ ਖਾਤੇ ਦੇ ਵਿੱਚ ਜਿਹੜੇ ਆ ਜਾਣਗੇ ਸੋ ਉਹਦਾ ਪ੍ਰਬੰਧ ਆਈ ਨਾਲੇ ਦੇ ਵਿੱਚ ਬਹੁਤ ਹੀ ਵਧੀਆ ਉਹ ਮੈਨੂੰ ਆਸ ਹੈ ਕਿ ਕਿਸਾਨ ਵੱਡੀ ਗਿਣਤੀ ਦੇ ਚਾਹਤ ਤੋਂ ਸ਼ੁਰੂ ਹੋ ਜਾਣਗੇ ਅੱਜ ਹੀ ਕੋਈ ਕਿੰਨੀਆਂ ਕਾਫੀ ਟਰਾਲੀਆਂ ਜਿਹੜੀਆਂ ਆ ਗਈਆਂ ਆਪਾਂ ਦੂਸਰੀਆਂ ਮੰਡੀਆਂ ਵਿੱਚ ਜਿਹੜੀਆਂ ਚਮਿਆਦੀ ਸਰਦਾਰ ਅਵਾਨ ਉੱਥੇ ਵੀ ਚੱਲੇ ਆ ਸਾਰੀਆਂ ਮੰਡੀਆਂ ਦੇ ਵਿੱਚ ਅੱਜ ਸਾਡੀ ਅjnala ਵਿਧਾਨ ਸਭਾ ਦੇ ਵਿੱਚ ਜਿਹੜਾ ਮੰਡੀਆਂ ਦੇ ਵਿੱਚ ਪਹਿਲੀ ਵਾਰੀ ਏਦਾਂ ਦਾ ਹੋਇਆ ਕਿ ਜਿਹੜਾ ਅjnala ਮੰਡੀ ਦੇ ਵਿੱਚ ਸਾਰੀਆਂ ਚੀਜ਼ਾਂ ਮੁਕੱਲਮ ਬਣੇ ਸੜਕ ਵੀ ਬਣੀ ਆ ਛੱਡ ਵੀ ਪੈਲੇ ਤੁਸੀਂ ਸੁਪਨਾ ਲਿਆ ਸੀ 1-3 ਸਾਲ ਪਹਿਲਾਂ ਕਿ ਮੈਂ ਮੰਡੀ ਨੂੰ ਸ਼ਹਿਰ ਕਾਬਜ ਪਾ ਲਈਏ ਤੁਹਾਨੂੰ ਪਹਿਲਾਂ ਕਿਹਾ ਸੀਗਾ ਕਿ ਮੰਡੀ ਇੱਦਾਂ ਦੀ ਪੜਾਵਾਂਗੇ ਕਿ ਲੋਕ ਵੇਖਿਆ ਕਰਨਗੇ ਸ਼ਹਿਰ ਕਾਬਜ ਵੇਖਿਆ ਸੀ ਸਾਹਿਬ ਮੈਂ ਕਿਹਾ ਸੀਗਾ ਕਿ 4 ਮਹੀਨੇ ਇਹ ਮੰਡੀ ਜਿਹੜੀ ਕਣਕ ਤੇ ਝੋਨੇ ਦੇ ਸੀਜ਼ਨ ਦੇ ਵਿੱਚ ਕਿਸਾਨਾਂ ਦੇ ਕੰਮ ਆਊਗੀ 8 ਮਹੀਨੇ ਸ਼ਹਿਰੀਆਂ ਦੇ ਕੰਮ ਆਉਗੀ ਸ਼ਾਇਦ ਵਾਸਤੇ ਇਦਾਂ ਦੀਆਂ ਛੜਕਾ ਬਣਾਉਂਦੇ ਆ ਇਦਾਂ ਦੇ ਰਸਤੇ ਬਣਾਉਂਦੇ ਆ ਕਿ ਜਿੱਦਾਂ ਕੋਈ ਮੱਦੀ ਸੈਰ ਕਰੇ ਉਹਦੇ ਜਿਹੜੇ ਛੱਡ ਬਣਾਏ ਆ ਉਹ ਤੁਸੀਂ ਆਪ ਦੇਖ ਲਓ ਵੀ ਕਿੰਨੇ ਟਾਪ ਦੇ ਛੱਡ ਜਿਹੜੇ ਆ ਅਸੀਂ ਬਣਾਏ ਆ ਔਰ ਥੱਲੇ ਕਿੰਨਾ ਟਾਪ ਦਾ ਮਤਲਬ ਫਸਟ ਜਿਹੜਾ ਪਾਤਾ ਕਿਸੇ ਵੀ ਕਿਸੇ ਕਿਸੇ ਵੀ ਤਰ੍ਹਾਂ ਦੀ ਬਣਾ ਮੰਡੀ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ ਲਾਈਟਾਂ ਪਾਣੀ ਬਾਥਰੂਮ ਹਰ ਤਰ੍ਹਾਂ ਦਾ ਪ੍ਰਬੰਧ ਕਰ ਔਰ ਮੇਰਾ ਖਿਆਲ ਹੈ ਇਦਾਂ ਪ੍ਰਬੰਧ ਜਿਹੜੇ ਆ ਇਹ ਕੇ ਮੰਡੀ ਦੇ ਵਿੱਚ ਪੂਰੇ ਆ ਜਿੰਨੇ ਅਸੀਂ ਬੋਲ ਜਿਹੜੇ ਕਰਦੇ ਸੋ ਮਿੰਨੂ ਆ ਸਕੇ ਇਹਦਾ ਫਾਇਦਾ ਜਿਹੜਾ ਉਹ ਕਿਸਾਨ ਵੀ ਲੈਣਗੇ ਆਰਤੀ ਵੀ ਲੈਣਗੇ ਆ ਸੀਜ਼ਨ ਤੋਂ ਬਾਅਦ ਅਜ ਨਾਲੇ ਦੇ ਸ਼ਹਿਰੀ ਵੀ ਲੈਣਗੇ ਠੀਕ ਠੀਕ